ਛੁੱਟੀ ਦੇ ਟਾਈਮ ਪਹੁੰਚੇ ਹੋਏ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਦੇਖੋ ਅੰਦਰ ਨਾਕਾ ਲੱਗਿਆ, ਤਾਂ ਅੱਜ ਤੁਸੀਂ ਰੋਡ ਤੇ ਦੇਖ ਸਕਦੇ ਹੋ ਕਿ ਬਿਲਕੁਲ
ਹਾਂ ਭਾਈ, ਨਵੇਂ ਡਿਪਟੀ ਸਾਹਿਬ। ਉਹ ਸ਼ਰਮਾ ਬੋਲ ਗੁੱਸਾ ਨਵੇਂ ਆ ਗਏ।
ਹਾਂ, ਠੀਕ ਹੈ। ਸਰ, ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਜਿਹੜੇ ਭੂੰਡ ਆਸ਼ਕਾਂ ਨੂੰ ਲੈ ਕੇ ਜੀ?
ਸ਼ਿਕਾਇਤ ਮਿਲ ਰਹੀ ਸੀ ਪਿਛਲੇ ਸਮੇਂ ਤੋਂ, ਲੜਕੀਆਂ ਵਾਲੇ ਸਕੂਲ ਦੇ ਸਾਹਮਣੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਮੋਟਰਸਾਈਕਲ ਵਾਲਿਆਂ ਵੱਲੋਂ ਜਿਹੜਾ ਲੜਕੀਆਂ ਨਾਲ ਸ਼ਰਾਰਤਬਾਜ਼ੀ ਕੀਤੀ ਜਾ ਰਹੀ ਹੈ, ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਜੀ। ਸੋ ਉਹਦੇ ਲਈ ਅਸੀਂ ਹਾਜ਼ਰ ਹੋਏ ਹਾਂ ਵੀ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ ਔਰ ਉਹਨਾਂ ਨੂੰ ਸਮਝਾਇਆ ਜਾ ਸਕੇ ਕਿ ਇਹ ਗਲਤ ਕੰਮ ਛੱਡ ਕੇ ਤੁਸੀਂ ਸਿੱਧੇ ਰਸਤੇ 'ਤੇ।
ਜੀ ਸਰ, ਕੀ ਚੇਤਾਵਨੀ ਦੇਣੀ ਚਾਹੁੰਦੇ ਹੋ ਜਿਹੜੇ ਇਹ ਵਾਰ-ਵਾਰ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਬਾਜ਼ ਨਹੀਂ ਆ ਰਹੇ ਜੀ?
ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੂੰਗਾ ਉਹਨਾਂ ਨੂੰ ਕਿ ਤੁਸੀਂ ਪੰਜਾਬ ਦੇ ਇੱਕ ਵਧੀਆ ਨਾਗਰਿਕ ਹੋ ਔਰ ਚੰਗੇ ਨਾਗਰਿਕ ਹੋਣ ਦੇ ਨਾਤੇ ਉਸ ਦਾ ਤੁਸੀਂ ਫਰਜ਼ ਨਿਭਾਓ, ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇੱਕ ਚੰਗਾ ਸਮਾਜ ਸਿਰਜ ਸਕੀਏ ਔਰ ਇਹ ਜੋ ਪੰਜਾਬ ਦੇ ਉੱਤੇ ਨਸ਼ਿਆਂ ਦਾ ਕਲੰਕ ਜਾਂ ਇਹ ਹੁੱਲੜਬਾਜ਼ੀ, ਸ਼ਰਾਰਤਬਾਜ਼ੀ ਦਾ ਕਲੰਕ ਹੈ, ਇਹਨੂੰ ਮਿਟਾ ਸਕੀਏ ਔਰ ਨੌਜਵਾਨ ਖੁਦ ਹੀ ਜਾਗਰੂਕ ਹੋਣ। ਨਾਲ ਹੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਕੈਂਪ ਲਗਾ ਕੇ ਪਿੰਡਾਂ ਵਿੱਚ ਜਿਹੜੇ ਕੁਝ ਸਾਨੂੰ ਪਤਾ ਹੀ ਹੁੰਦਾ ਵੀ ਕਿਹੜੇ ਬੱਚੇ ਜਿਹੜੇ ਸ਼ਰਾਰਤਬਾਜ਼ੀ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਸਮਝਾ ਸਕੀਏ। ਜਿਹੜੇ ਨਾ ਬਾਜ਼ ਆਉਣਗੇ, ਉਹਨਾਂ ਦੇ ਖਿਲਾਫ ਅਸੀਂ
ਸਰ, ਇੱਕ ਹੋਰ ਦੇਖਣ ਚ ਆਇਆ ਜੀ, ਜਿਹੜਾ ਸਕੂਲ ਸੇਫਟੀ ਵਾਹਨ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਜੀ, ਕਈ ਸਕੂਲੀ ਵੈਨਾਂ ਨੇ ਜਿਹੜੀਆਂ ਕਿ ਕੰਡਮ ਹਾਲਤ 'ਚ ਚੱਲ ਰਹੀਆਂ ਨੇ, ਉਹਨਾਂ ਪ੍ਰਤੀ ਵੀ ਕੋਈ ਇਸ ਤਰ੍ਹਾਂ ਦਾ ਕੋਈ ਆਉਣ ਵਾਲੇ ਸਮੇਂ 'ਚ ਐਕਸ਼ਨ ਲਿਆ ਜਾਏਗਾ?
ਸਮੇਂ-ਸਮੇਂ ਤੇ ਸਾਡੇ ਜਿਹੜੇ ਟ੍ਰੈਫਿਕ ਇੰਚਾਰਜ ਨੇ, ਉਹ ਚੈਕਿੰਗ ਕਰਦੇ ਰਹਿੰਦੇ ਨੇ। ਇਸ ਤੋਂ ਇਲਾਵਾ ਵੀ ਅਸੀਂ ਡੀਸੀ ਆਫਿਸ ਵੱਲੋਂ ਜਾਂ ਡੀਟੀਓ ਆਫਿਸ ਵੱਲੋਂ ਜੋ ਕਰਮਚਾਰੀ ਨਿਯੁਕਤ ਕੀਤੇ ਗਏ ਆ ਸੇਫਟੀ ਮੈਜ਼ਰ ਨੂੰ ਚੈੱਕ ਕਰਨ ਲਈ, ਉਹਨਾਂ ਨਾਲ ਵੀ ਅਸੀਂ ਰਾਬਤਾ ਕਰਕੇ ਉਹ ਜੋ ਸੇਫਟੀ ਮੈਜ਼ਰ ਜਿਹੜੀਆਂ ਵਹੀਕਲ ਪੂਰੇ ਕਰਦੇ ਨੇ, ਉਹ ਹੀ ਰੋਡ ਦੇ ਉੱਤੇ ਚੱਲਣ, ਬਾਕੀਆਂ ਨੂੰ ਨਾ ਚੱਲਣ।
ਕਿੰਨੀਆਂ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਹਾਂ, ਪਹਿਲੋਂ ਦੇਖੋ ਜੀ, ਅਸੀਂ ਸ਼ਹੀਦ ਊਧਮ ਸਿੰਘ ਚੌਂਕ, ਉੱਥੇ ਵੀ ਨਾਕਾ ਸਾਡਾ ਹੈਗਾ। ਉਸ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਥੋੜ੍ਹੇ ਥੋੜ੍ਹੇ ਟਾਈਮ ਲਈ ਅਸੀਂ ਖੜ੍ਹ ਕੇ ਜਿਹੜਾ ਚੈਕਿੰਗ ਕਰਦੇ ਹਾਂ। ਹੁਣ ਜੋ ਸਕੂਲ ਦੀ ਛੁੱਟੀ ਹੋ ਰਹੀ ਹੈ, ਇੱਥੇ ਵੀ ਅਸੀਂ ਫਿਰ ਕੋਸ਼ਿਸ਼ ਕਰਾਂਗੇ ਡੇਲੀ ਜਿਹੜਾ ਚੈਕਿੰਗ ਕੀਤੀ ਜਾਵੇ।